ਡੱਲੇਵਾਲ ਸਾਹਿਬ ਨੂੰ ਜਿਵੇਂ ਸਾਰਿਆਂ ਨੇ ਹਮੇਸ਼ਾ ਚਿੰਤਾ ਜ਼ਾਹਰ ਕੀਤੀ ਹੈ ਵੀ ਉਹਨਾਂ ਦੀ ਸਿਹਤਯਾਬੀ, ਉਹਨਾਂ ਦੀ ਜਿਹੜੀ ਹੈ ਇਸ ਮਰਨ ਵਰਤ ਤੋਂ ਬਾਹਰ ਨਿਕਲਣਾ, ਇਹ ਬਹੁਤ ਜ਼ਰੂਰੀ ਹੈ। ਤਾਂ ਹੀ ਜਿਹੜਾ ਹੈ ਕਿਸਾਨ ਸੰਘਰਸ਼ ਨੂੰ ਅਸੀਂ ਚੰਗੀ ਸੇਧ ਦੇ ਸਕਦੇ ਹਾਂ। ਅਤੇ ਦੂਸਰਾ ਜਿਹੜਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਇਕੱਠੇ ਹੋਣਗੇ ਤਾਂ ਦਬਾਅ ਬਣ ਸਕਦਾ ਕੇਂਦਰ ਸਰਕਾਰ 'ਤੇ ਅਤੇ ਹੱਕਾਂ ਜਿਹੜੀਆਂ ਜੈਨੂਇਨ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ। ਉਹ ਤਾਂ ਹੀ ਮੰਨੀਆਂ ਜਾਣਗੀਆਂ ਜੇ ਸਾਰੇ ਇਕੱਠੇ ਹੋਣਗੇ। ਜੇ ਅੱਡ ਅੱਡ ਖਿੰਡੇ ਰਹੇ ਤਾਂ ਫਿਰ ਉਹਦੇ ਨਾਲ ਮੈਨੂੰ ਨਹੀਂ ਲੱਗਦਾ ਕੇਂਦਰ ਸਰਕਾਰ 'ਤੇ ਕੋਈ ਪੈਸੇ ਦਾ ਵੀ ਕੋਈ ਮਨ 'ਤੇ ਬੋਝ ਹੈ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਜਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਜੋ ਮੁੱਦਿਆਂ ਨੂੰ ਲੈ ਕੇ ਉਹ ਬੈਠੇ ਨੇ, ਉਹ ਉਹਨਾਂ ਨੂੰ ਹੱਲ ਕਰਨ ਵਾਸਤੇ ਉਹਨਾਂ 'ਤੇ ਕੋਈ ਮਨ ਦੇ ਵਿੱਚ ਐਸੀ ਗੱਲ ਨਹੀਂ, ਨਾ ਹੀ ਪੰਜਾਬ ਸਰਕਾਰ ਇਸ ਦੇ ਬਾਰੇ ਕੋਈ ਸੀਰੀਅਸ ਹੈ ਜਾਂ ਚਿੰਤਤ ਹੈ। ਨਹੀਂ, ਪੰਜਾਬ ਸਰਕਾਰ ਨੇ ਵੀ ਪਿਛਲੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਵਿੱਚ ਕਿਸਾਨਾਂ ਵਾਸਤੇ ਬਹੁਤ ਵੱਡੇ ਵੱਡੇ ਐਲਾਨ ਕੀਤੇ ਵੀ ਅਸੀਂ ਐਮ ਐਸ ਪੀ ਦੇਵਾਂਗੇ। ਕਿੱਥੇ ਗਏ ਉਹ ਐਲਾਨ? ਕੇਂਦਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਵੀ ਓਡੀ ਜ਼ਿੰਮੇਵਾਰ ਹੈ ਅੱਜ ਕਿਸਾਨਾਂ ਦੇ ਇਹਨਾਂ ਹਾਲਾਤਾਂ ਦੇ ਵਾਸਤੇ। ਸੋ ਮੈਂ ਤਾਂ ਅਪੀਲ ਹੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੇ ਸਾਰੇ ਸਾਥੀ ਵੀ ਉਹ ਇਕੱਠੇ ਹੋ ਕੇ ਉਹਨਾਂ ਨੂੰ ਵੀ ਅਪੀਲ ਕਰਨ, ਉਹਨਾਂ ਦਾ ਮਰਨ ਵਰਤ ਤੋੜਨ ਅਤੇ ਕੇਂਦਰ ਨਾਲ ਹੋਰ ਕਿਸੇ ਰੂਪ 'ਚ ਜਿਹੜਾ ਹੈ ਉਹ ਜੋ ਸੰਘਰਸ਼ ਕਰਨਾ ਉਹ ਸ਼ੁਰੂ ਕਰਨ। ਉਹ ਜਿਹੜੀ ਦਿੱਲੀ ਵਿੱਚ ਕੋਈ ਬੀਜੇਪੀ ਦੀ ਜਿੱਤ ਨਹੀਂ ਹੋਈ, ਦਿੱਲੀ ਦੇ ਵਿੱਚ ਜਿਹੜਾ ਕੇਜਰੀਵਾਲ ਦੇ ਜਿਹੜੇ ਝੂਠ ਨੇ, ਜੋ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਅਤੇ ਹਮੇਸ਼ਾ ਸਿਰਫ ਦੂਜਿਆਂ 'ਤੇ ਦੋਸ਼ ਲਾ ਕੇ ਆਪਣੀ ਰਾਜਨੀਤੀ ਕੀਤੀ ਹੈ, ਉਹਦਾ ਜਿਹੜਾ ਚਿਹਰਾ ਬੇਨਕਾਬ ਹੋਇਆ ਅਤੇ ਲੋਕਾਂ ਨੇ ਉਸ ਰਾਜਨੀਤੀ ਨੂੰ ਰੱਦ ਕੀਤਾ। ਸੋ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਬੀਜੇਪੀ ਇਸ ਤਰੀਕੇ ਨਾਲ ਕਦੇ ਸਥਾਪਿਤ ਹੋ ਸਕੀ ਹੈ, ਕਿਉਂਕਿ ਬੀਜੇਪੀ ਦੀਆਂ ਜੋ ਨੀਤੀਆਂ ਨੇ, ਜੋ ਬੀਜੇਪੀ ਦੀ ਹੁਣ ਤੱਕ ਰਵੱਈਆ ਰਿਹਾ ਪੰਜਾਬ ਪ੍ਰਤੀ, ਉਹ ਜਿਹੜਾ ਜਿਹੜਾ ਹੈ ਬੜਾ ਨਾਪੱਖੀ ਰਿਹਾ ਅਤੇ ਪੰਜਾਬ ਦੇ ਲੋਕ ਕਦੇ ਬੀਜੇਪੀ ਦੀ ਲੀਡਰਸ਼ਿਪ ਨੂੰ ਪ੍ਰਵਾਨ ਨਹੀਂ ਕਰਨਗੇ। ਅਤੇ ਨਾ ਹੀ ਹੁਣ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਜਿਹੜਾ ਝੂਠ ਹੈ ਉਹ ਵੀ ਲੋਕਾਂ ਦੇ ਸਾਹਮਣੇ ਆ ਗਿਆ। ਮੈਨੂੰ ਨਹੀਂ ਲੱਗਦਾ ਇਹਨਾਂ ਦੋਨਾਂ ਪਾਰਟੀਆਂ ਦਾ ਪੰਜਾਬ ਵਿੱਚ ਕੋਈ ਭਵਿੱਖ ਹੈ। ਉਹ ਮੈਂ ਤਾਂ ਇਹ ਸਮਝਦਾ ਵੀ ਪੰਜਾਬ ਦੇ ਵਿੱਚ ਜਿਹੜੀ ਪੰਥਕ ਰਾਜਨੀਤੀ ਹੈ ਦੁਬਾਰੇ ਉੱਭਰ ਕੇ ਆਏਗੀ ਅਤੇ ਸੁਖਬੀਰ ਸਿੰਘ ਬਾਦਲ ਮਾਈਨਸ ਜਿਹੜਾ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਇੱਕ ਪੰਜਾਬ ਦੇ ਮਸਲੇ, ਪੰਜਾਬ ਦੇ ਮੁੱਦੇ ਉਹਨਾਂ ਨੂੰ ਲੈ ਕੇ, ਜੋ ਸਾਡੇ ਪੰਥਕ ਮਸਲੇ ਉਹਨਾਂ ਨੂੰ ਲੈ ਕੇ ਜਿਹੜਾ ਸਾਨਾ ਸਾਨੂੰ ਇੱਕ ਫਰੰਟ ਇਕੱਠੇ ਹੋ ਕੇ ਖੜ੍ਹਾ ਕਰਨਾ ਚਾਹੀਦਾ, ਤਾਂ ਕਿ ਜਿਹੜੀ ਹੈ ਪੰਜਾਬ ਲਈ ਅਸੀਂ ਲੜਾਈ ਲੜ ਸਕੀਏ। ਹੁਣ ਪੰਜਾਬ ਦੀ ਗੱਲ ਕਰਨ ਵਾਲੀ ਕੋਈ ਪਾਰਟੀ ਨਹੀਂ।
ਅੱਜ ਜੇ ਅਸੀਂ ਗੱਲ ਕਰੀਏ, ਪੰਜਾਬ ਦੀਆਂ ਮੰਗਾਂ ਇਸ ਕਰਕੇ ਨਹੀਂ ਮੰਨੀਆਂ ਜਾ ਰਹੀਆਂ ਕਿ ਪੰਜਾਬ ਦੀ ਗੱਲ ਕਰਨ ਵਾਲੀ ਕੋਈ ਪਾਰਟੀ ਨਹੀਂ। ਸ਼੍ਰੋਮਣੀ ਅਕਾਲੀ ਦਲ ਉਹ ਜਿਹੜੀ ਹੈ ਜਦ ਦੀ ਆ ਸੁਖਬੀਰ ਸਿੰਘ ਬਾਦਲ ਦੇ ਜੋ ਨੀਤੀਆਂ ਕਰਕੇ ਉਹ ਹਾਸ਼ੀਏ ਤੇ ਚਲੀ ਗਈ, ਤੇ ਹੁਣ ਇੱਕ ਜਿਹੜਾ ਹੈ ਨਵਾਂ ਉਭਾਰ ਆਉਣ ਵਾਲੇ ਸਮੇਂ 'ਚ ਮੈਂ ਦੇਖ ਰਿਹਾ ਜੋ ਆਏਗਾ ਅਤੇ ਪੰਜਾਬ ਦੇ ਵਿੱਚ ਦੁਬਾਰੇ ਜਿਹੜਾ ਹੈ ਕਿਸੇ ਨਾ ਕਿਸੇ ਰੂਪ 'ਚ ਸਾਡੀ ਰੀਜਨਲ ਪਾਰਟੀ ਕੋਈ ਨਾ ਕੋਈ ਸਾਹਮਣੇ ਆਈ।